ਹੋਰ ਕੀ ਹਾਲ ਚਾਲ ਦੋਸਤੋ? ਅੱਜ ਆਪਾਂ ਕੰਮ ਕਰਨ ਲੱਗੇ ਟਰੈਕਟਰ ਦਾ ਤੇ ਐਂਪਲੀਫਾਇਰ ਦਾ ਲੋਟ ਜਿਹਾ ਕਰਕੇ ਡੈਕ ਖੋਲ੍ਹਿਆ ਹੈਗਾ। ਸਪੀਕਰ ਪਾਉਂਦੇ ਨਵੇਂ, ਆਹ ਖੋਲ੍ਹਤਾ, ਖਰਾਬ ਸੀਗੇ ਸਪੀਕਰ, ਪੜਦੇ ਬਹੁਤ ਬੇਕਾਰ ਆ ਯਾਰ ਇਹਨਾਂ ਦੇ, ਊਈਂ ਪਾਟੀ ਜਾਂਦੇ, ਆਰਾਮ ਨਾਲ ਹੀ ਪਾਟ ਗਏ, ਢਿੱਲੇ ਪੜਦੇ ਜਮਾਂ, ਬੇਕਾਰ ਕੰਮ ਆ ਇਹਨਾਂ ਦਾ। ਗੱਲ ਢੁੱਡੀ ਕਲਾਂ ਦਾ ਸਪੀਕਰ ਲੱਗੇ ਹੋਏ ਆ। ਆ ਵੀ ਲਾਉਂਦੇ ਆ, ਵੀ ਖਰਾਬ ਆ, ਵਿੱਚ ਮਿੱਟੀ ਬਹੁਤ, ਸਾਫ਼ ਕਰਕੇ ਕੰਮ ਕਰਦੇ ਅੱਗੇ।
ਇੱਕ 100-100 ਰੁਪਏ ਪਏ ਪਏ ਹੈ ਓਏ। ਇੱਕ ਚੀਜ਼ ਆ ਕੌਲੇ ਵਧੀਆ ਬਣੇ ਤੇ 100 ਰੁਪਏ ਵਾਲੇ ਆ। ਸਪੀਕਰ ਤਾਂ ਨਹੀਂ ਕੁਆਲਿਟੀ।
ਨਹੀਂ। ਲੈ ਮਿੱਤਰੋ, ਆਹ ਚੈੱਕ ਕਰੋ ਜਿਹੜਾ ਹੁਣ ਲਾਉਣ ਲੱਗੇ, ਦੱਸੋ ਕੁਆਲਿਟੀ ਕੀ। ਜੇ ਕਿਸੇ ਨੇ ਲਵਾਉਣਾ ਤਾਂ ਆਪਣੇ ਨਾਲ ਕੰਟੈਕਟ ਕਰਿਓ। ਆਹ ਚੈੱਕ ਕਰੋ, ਹੈ ਕੁਆਲਿਟੀ ਦੱਸੋ ਸਪੀਕਰ ਦੀ। ਗੱਲਬਾਤ ਸਿਰਾ, ਪੜਦੇ ਨਹੀਂ ਕਿਤੇ ਪਾੜਦੇ, ਗਾਰੰਟੀ ਪੂਰੀ ਆ, ਪੂਰੀ ਘੈਂਟ ਆ। ਗੱਲਬਾਤ ਦੱਸੋ ਆ ਸਪੀਕਰ ਦੀ। ਲੈ ਪੂਰਾ ਐ ਘੈਂਟ ਸਪੀਕਰ ਐ, ਕੋਇਲ ਦੇਖ ਲਓ ਬਾਕੀ ਤੁਸੀਂ, ਘੈਂਟ ਸਪੀਕਰ ਵਧੀਆ ਆ। ਆਹ ਸਪੀਕਰ ਹੁਣ ਬਹੁਤ ਘੈਂਟ ਸਪੀਕਰ ਆ ਯਾਰ।